ਸਿੱਖ ਕੌਮ 'ਚ ਜਗਤ ਦੀ ਅਨੋਖੀ ਸ਼ਹਾਦਤ ਜਿਸ ਦਾ ਕੋਈ ਜੋੜ ਨਹੀਂ, ਉਹ ਤਾਂ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ, ਜਿਨ੍ਹਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਸ ਇੱਕ ਕੇਸਰੀ ਦਸਤਾਰ ਮਾਰਚ ਕੱਢਿਆ ਗਿਆ, ਜਿਸ ਦੌਰਾਨ ਬੱਚਿਆਂ, ਨੌਜਵਾਨਾਂ ਅਤੇ ਬੀਬੀਆਂ ਨੇ ਸਿਰ ਤੇ ਕੇਸਰੀ ਦਸਤਾਰਾਂ ਸਜਾਈਆਂ ਅਤੇ ਦਸਤਾਰ ਮਾਰਚ ਦਾ ਹਿੱਸਾ ਬਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਰੀਦਕੋਟ ਵਿਖੇ ਕੇਸਰੀ ਨਿਸ਼ਾਨ ਮਾਰਚ ਤੇ ਕੇਸਰੀ ਦਸਤਾਰ ਮਾਰਚ ਤੇ ਸਾਰਿਆਂ ਦੇ ਦਸਤਾਰਾਂ ਸਜਾਈਆਂ ਗਈਆਂ। ਕੇਸਰੀ ਦਸਤਾਰਾਂ ਜੋ ਕਿ ਫ੍ਰੀ ਆਫ ਕਾਸਟ ਜਿਹੜੀਆਂ ਸਾਰਿਆਂ ਨੂੰ ਦਿੱਤੀਆਂ ਗਈਆਂ ਤੇ ਸਾਰਿਆਂ ਨੇ, ਨੌਜਵਾਨਾਂ ਨੇ ਪ੍ਰਣ ਕੀਤਾ ਕਿ ਅਸੀਂ ਲਗਾਤਾਰ ਜਿਹੜੀਆਂ ਇਹ ਦਸਤਾਰਾਂ ਜਿਹੜੀਆਂ ਸਜਾਵਾਂਗੇ। ਸੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੇਸਰੀ ਦਸਤਾਰ ਮਾਰਚ, ਕੇਸਰੀ ਨਿਸ਼ਾਨ ਮਾਰਚ, ਚੜ੍ਹਦੀ ਕਲਾ ਦਾ ਪ੍ਰਤੀਕ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਿਆ ਚੜ੍ਹਦੀ ਕਲਾ ਲਈ, ਕੌਮ ਦੀ ਚੜ੍ਹਦੀ ਕਲਾ ਲਈ ਤੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਲਈ, ਆਹ ਪੀੜ੍ਹੀਆਂ ਲਈ। ਤੇ ਸਾਹਿਬਜ਼ਾਦਿਆਂ ਨੇ ਵੀ ਨੀਹਾਂ ਦੇ ਵਿੱਚ ਖੜ੍ਹ ਕੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ, ਈਨ ਨਹੀਂ ਮੰਨੀ। ਸੋ ਇਹ ਛੋਟੀ ਗੱਲ ਨਹੀਂ ਹੈ, ਇਹ ਬਹੁਤ ਵੱਡੀ ਗੱਲ ਹੈ। ਸੋ ਇਸੇ ਕਰਕੇ ਪੰਜਾਬ ਤੇ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਦਿੰਦੀ ਹੈ ਤੇ ਆਲ ਵਰਲਡ ਲੈਵਲ ਤੇ ਸਿੱਖ ਕੌਮ ਆਪਣੇ ਯੋਧਿਆਂ ਨੂੰ ਸਲੂਟ ਕਰਦੀ ਹੈ ਤੇ ਪੰਜਾਬ ਦੇ ਲੋਕ ਵੀ ਤੇ ਸਿੱਖ ਕੌਮ ਦੇ ਨੌਜਵਾਨ, ਬੀਬੀਆਂ ਸਾਰਿਆਂ ਨੇ ਇਸ ਦਸਤਾਰ ਮਾਰਚ ਦੇ ਵਿੱਚ ਆ ਕੇ ਵੱਡੀ ਗਿਣਤੀ ਦੇ ਵਿੱਚ ਇਹ ਦੱਸਿਆ ਸਰਕਾਰਾਂ ਨੂੰ ਕਿ ਅਸੀਂ ਜਿਉਂਦੇ ਹਾਂ, ਅਸੀਂ ਹੈਗੇ ਹਾਂ। ਜਿਵੇਂ ਕਿ ਸਰਕਾਰਾਂ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਦੇ ਨਾਂ ਨਾਲ ਪ੍ਰਚਾਰ ਕਰ ਰਹੀਆਂ, ਇਹ ਸਾਡੇ ਲਈ ਖਾਸ ਆ, ਇਹ ਆਮ ਨਹੀਂ ਹੈਗੇ। ਤੁਸੀਂ ਆਮ ਬਣਾਉਣਾ ਚਾਹੁੰਦੇ ਹੋ, ਸਰਕਾਰਾਂ ਆਮ ਬਣਾਉਣਾ ਚਾਹੁੰਦੀਆਂ। ਪਹਿਲਾਂ ਵੀ ਸਰਕਾਰਾਂ ਆਮ ਬਣਾਉਣੀਆਂ ਚਾਹੁੰਦੀਆਂ ਸੀ ਤੇ ਹੁਣ ਵੀ ਸਰਕਾਰਾਂ ਆਮ ਬਣਾਉਣਾ ਚਾਹੁੰਦੀਆਂ। ਹੁਣ ਵੀ ਸਿੱਖ ਕੌਮ ਲੜ ਰਹੀ ਆ, ਪਹਿਲਾਂ ਵੀ ਸਿੱਖ ਕੌਮ ਲੜਦੀ ਸੀ ਤੇ ਸਦਾ ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਸਿੱਖ ਕੌਮ ਸਦਾ ਲੜਦੀ ਰਹੂਗੀ। ਇਹ ਸਰਕਾਰਾਂ ਵਹਿਮ ਕੱਢ ਦੇਣ ਕਿ ਇਹ ਜਿਹੜੇ ਸਾਡੇ ਸਾਹਿਬਜ਼ਾਦੇ ਆ, ਇਹ ਖਾਸ ਤੋਂ ਤੁਸੀਂ ਆਮ ਬਣਾ ਲਓਗੇ, ਆਮ ਨਹੀਂ ਬਣਾ ਸਕਦੇ। ਇਹ ਵੀਰ ਬਾਲ ਦਿਵਸ ਨਹੀਂ, ਇਹ ਸਾਹਿਬਜ਼ਾਦਿਆਂ ਦੇ ਸਾਡਿਆਂ ਦੇ ਬਾਬਾ ਜੀ ਆ, ਸ਼ਹੀਦੀ ਦਿਹਾੜੇ ਆ। ਦੇਖੋ ਜੀ, ਇਹ ਮਾਰਚ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਹੋ ਕੇ ਘੰਟਾ ਘਰ ਚੌਂਕ, ਘੰਟਾ ਘਰ ਚੌਂਕ ਤੋਂ ਬੱਸ ਅੱਡਾ ਜਿਹੜਾ ਰੋਡ ਆ, ਉਧਰ ਦੀ ਆ ਕੇ ਸੇਠੀ ਡੇਅਰੀ ਚੌਂਕ, ਸੇਠੀ ਡੇਅਰੀ ਚੌਂਕ ਤੋਂ ਬਾਬਾ ਫੂਲਾ ਸਿੰਘ ਚੌਂਕ, ਫੂਲਾ ਫੂਲਾ ਸਿੰਘ ਚੌਂਕ ਤੋਂ ਉੱਥੇ ਜਿਹੜੇ ਗੱਤਕੇ ਦੇ ਜੌਹਰ ਵਿਖਾਏ ਜਾਣਗੇ। ਉਸ ਤੋਂ ਬਾਅਦ ਉੱਪਰ ਦੀ ਹੁੰਦਾ ਹੋਇਆ ਬਾਬਾ ਫਰੀਦ ਜਿਹੜੀ ਆ ਸਮਾਪਤੀ ਕੀਤੀ।
ਸਾਹਿਬ ਵਾਹਿ ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਸਿੰਘ ਜੀ, ਪਿੰਡ ਗੋਲੇ ਵਾਲੇ ਤੋਂ, ਜੋ ਕਿ ਅਸੀਂ ਟਿੱਲਾ ਬਾਬਾ ਫਰੀਦ ਜੀ ਦੇ ਸੇਵਾਦਾਰ, ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਦੇ ਸਾਰੇ ਸੇਵਾਦਾਰ ਮੈਂਬਰ ਅਹੁਦੇਦਾਰ ਆਏ ਆ ਜੀ, ਜੋ ਕਿ ਅੱਜ ਸ਼ਹੀਦੀ ਦਿਨਾਂ ਨੂੰ ਸਮਰਪਿਤ ਕੇਸਰੀ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਸੰਗਤ ਨੂੰ ਵੀ ਬੇਨਤੀ ਕਰਨੀ, ਵੱਧ ਤੋਂ ਵੱਧ ਪਹੁੰਚੋ। ਸ਼ਹੀਦੀ ਦਿਨਾਂ ਦੇ ਵਿੱਚ ਜਿੰਨਾ ਵੀ ਨਾਮ ਜਪਿਆ ਜਾਂਦਾ, ਜਿੰਨਾ ਵੀ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਵੱਧ ਤੋਂ ਵੱਧ ਯਾਦ ਕਰੋ ਜੀ। ਅਸੀਂ ਇਹੀ ਮੰਨ ਲਓ ਜੀ ਸੰਗਤ ਨੂੰ, ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਸ਼ਹੀਦੀ ਦਿਨਾਂ 'ਚ ਵੀ ਸਾਡੇ ਕੈਂਪ ਚੱਲ ਚੱਲਦੇ ਹੀ ਰਹਿੰਦੇ ਆ ਜੀ, ਫਤਿਹਗੜ੍ਹ ਸਾਹਿਬ ਚੱਲਦੇ ਆ, ਫਰੀਦਕੋਟ ਆਸੇ ਪਾਸੇ ਜੀ। ਸੰਗਤਾਂ ਨੂੰ ਇਹੀ ਬੇਨਤੀ ਹੈ ਜੀ, ਵੱਧ ਤੋਂ ਵੱਧ ਖੂਨਦਾਨ ਕਰੋ, ਸ਼ਹੀਦਾਂ ਨੂੰ ਯਾਦ ਕੀਤਾ ਜਾਵੇ, ਜੋ ਕਿ ਕੀਮਤੀ ਜਾਨਾਂ ਬਚ ਸਕਣ। ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਹੁਤ ਵੱਡਾ ਸਮਾਂ ਹੈ ਇਹ ਸਾਡੇ ਅ, ਸਾਡੇ ਵਰਗਿਆਂ ਲਈ ਵੀ ਇਸ ਦਿਨ ਅਸੀਂ ਦਸਤਾਰ ਮਾਰਚ ਕੱਢ ਰਹੇ ਹਾਂ, ਤਾਂ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਵਾਰਸ ਅੱਜ ਵੀ ਜਿਉਂਦੇ ਹੈ ਤੇ ਇਹ ਮੁੱਕੇ ਨਹੀਂ। ਇਸ ਕਰਕੇ ਅਸੀਂ ਅੱਜ ਸਾਰੇ ਫਰੀਦਕੋਟ ਦੇ ਸਾਡੇ ਸਾਥੀਆਂ ਨਾਲ ਰਲ ਕੇ, ਢਿੱਲੋਂ ਸਾਹਿਬ ਹੋ ਗਏ, ਸ਼ਰਨ ਹੋ ਗਏ, ਗੁਰਸੇਵਕ ਹੋ ਗਿਆ, ਅਸੀਂ ਸਾਰੇ ਜਿੰਨੇ ਵੀ ਇੱਕ ਨੌਜਵਾਨ ਸਭਾ ਹੈ, ਸਾਰੀ ਰਲ ਕੇ ਇੱਕ ਅਸੀਂ ਦਸਤਾਰ ਮਾਰਚ ਕੱਢ ਰਹੇ ਹਾਂ। ਇਹ ਮਾਰਚ ਦੇ ਵਿੱਚ ਲੋਕਾਂ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ। ਅਸੀਂ ਫਰੀਦਕੋਟ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਸਾਧੂ ਸੰਤਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਉਹਨਾਂ ਨੇ ਇੰਨਾ ਸਾਥ ਦਿੱਤਾ। ਅਤੇ ਮੈਂ ਹੈਰਾਨ ਹੈ ਇਸ ਗੱਲ ਤੋਂ ਕਿ ਬੱਚੇ ਮੋਨੇ ਸਾਡੇ ਕੋਲੇ ਆਏ ਆ ਤੇ ਉਹ ਸਰਦਾਰ ਬਣ ਕੇ ਇੱਥੋਂ ਗਏ ਆ ਤੇ ਪੱਗਾਂ ਬੰਨ੍ਹਦੇ ਆ। ਕਈ ਸ਼ਰਮੇ ਆਏ ਆ, ਕਈ ਸਾਡੇ ਕੋਲੇ ਮੁਸਲਮਾਨ ਵੀਰ ਵੀ ਆਏ ਆ, ਉਹ ਵੀ ਦਸਤਾਰਾਂ ਸਜਾਉਂਦੇ ਪਏ ਆ। ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ, ਸਾਡਾ ਇਹ ਦਸਤਾਰ ਮਾਰਚ ਸਫਲ ਹੋ ਗਿਆ। ਅਸੀਂ ਇਸ ਗੱਲ ਦਾ ਅ, ਅ, ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਉਹਨਾਂ ਨੇ ਇਹ ਸੇਵਾ ਬਖਸ਼ੀ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਿਰ ਤੇ ਦਸਤਾਰਾਂ ਸਜਾਓ ਅਤੇ ਗੁਰੂ ਦੇ ਬਾਣੀ ਨੂੰ ਇਸ ਚੀਜ਼ ਦਾ ਆਪਦੇ ਤੇ ਅਪਲਾਈ ਕਰੋ ਵੀ ਬ- ਪਰਮਾਤਮਾ ਸਾਨੂੰ ਦੱਸਦਾ ਕੀ ਹੈ, ਸਾਨੂੰ ਕਹਿੰਦਾ ਕੀ ਹੈ। ਦਸਤਾਰ ਸਜਾ ਕੇ ਇੱਥੇ ਅਸੀਂ ਬੱਚਿਆਂ ਨੂੰ ਇਹ ਅ, ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਦਸੰਬਰ ਮਹੀਨਾ ਇਹ ਕਿਹਨਾਂ ਦਾ ਵਾ, ਇਹ ਇਹਦੇ ਵਿੱਚ ਕੋਈ ਹੋਰ ਅ, ਚੀਜ਼ ਸਾਨੂੰ ਨਹੀਂ ਕਰਨੀ ਚਾਹੀਦੀ, ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਸਾਨੂੰ ਇੱਥੇ ਪ੍ਰਮਾਤਮਾ ਦਾ ਨਾਮ ਲੈਣਾ ਚਾਹੀਦਾ। ਸਾਨੂੰ ਇਹੀ ਇਹੀ ਬੱਚਿਆਂ ਨੂੰ ਮੈਸੇਜ ਦਿੱਤਾ ਹੈ ਕਿ ਤੁਸੀਂ ਦਸਤਾਰਾਂ ਸਜਾਓ ਅਤੇ ਗੁਰੂ ਵਾਲੇ ਬਣੋ।